JRC LIVE TV Facebook page ਅਤੇ YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਬਾਪੂ ਜੀ ਨਾਲ, ਭਲਵਾਨ ਜੀ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਆਪਣੀ ਉਮਰ ਦੱਸ ਦਿਓ।
ਅਮਰ ਸਿੰਘ।
ਉਮਰ ਕਿੰਨੀ ਤੁਹਾਡੀ?
ਉਮਰ 1929 ਦਾ ਮੇਰਾ ਜਨਮ ਹੈ, ਲਾਲਾ ਸਾਹਿਬ।
ਠੀਕ ਹੈ ਜੀ। ਕਿੰਨੇ ਸਾਲ ਤੁਸੀਂ ਭਲਵਾਨੀ ਕਰੀ ਆ?
ਮੈਂ ਕਰੀ ਆ 10 ਸਾਲ, 15, 15।
ਕਿਹੜੇ ਅਖਾੜੇ 'ਚ ਰਹਿ ਕੇ?
ਅਖਾੜੇ ਨਹੀਂ ਥੇ ਜਦ। ਅੱਛਾ। ਜਦ ਕੋਈ ਅਖਾੜਾ ਨਹੀਂ ਥਾ, ਜਦ ਤਾਂ ਜਿੱਥੇ ਮਰਜ਼ੀ ਜ਼ੋਰ ਕਰ ਲਾ।
ਅੱਛਾ, ਮੈਨੂੰ ਇਹ ਦੱਸੋ, ਕਿਹੜੇ ਕਿਹੜੇ ਤੁਸੀਂ ਆਪਣੀ ਜਵਾਨੀ ਟਾਈਮ ਭਲਵਾਨਾਂ ਦੀਆਂ ਕੁਸ਼ਤੀਆਂ ਦੇਖੀਆਂ?
ਮੈਂ ਦੇਖ, ਸਭ ਤੋਂ ਪਹਿਲਾਂ ਰੰਧਾਵੇ ਦੀ, ਮਿਹਰਦੀਨ ਦੀ, ਬਖਸ਼ੀਸੇ ਦੀ, ਇਹਨਾਂ ਨੇ ਫਿਰ ਬਿੰਦ ਰਖੀਏ ਸੁੱਚੇ ਦੀ, ਅਮਰੇ ਭਗੜਾਣੇ ਵਾਲੇ ਦੀ। ਫਿਰ ਸਾਡੇ ਲਾਗ ਹੁੰਦਾ ਤਾ ਧਿਆਨੂ ਮਾਜਰੇ ਜਾਗਰ, ਬਿਲਾਸਪੁਰੀਆ ਭਲਵਾਨ ਮੇਰਾ ਉਸਤਾਦ, ਕਰਮਾ ਭੁੱਟੇ ਵਾਲਾ। ਫਿਰ ਤੇਰਾ ਸਾਹਿਬ ਭਲਾ ਕਰੇ ਖੁਸ਼ਹਾਲ ਭਲਵਾਨ ਆਹ ਖੂਨੀ ਮਾਜਰੀਆ ਬਾਬਾ।
ਠੀਕ ਆ। ਯਾਨੀ ਜਿਹੜੇ ਤੁਸੀਂ ਜਵਾਨੀ ਮਾ ਨਾਂ ਲੈ ਰਹੇ ਆ।
ਫਿਰ ਸਿਕੰਦਰ ਆਲਮਗੀਰੀਆ, ਰਾਮ ਕਿਸ਼ਨ। ਅੱਛਾ। ਉਹ ਕਿੰਨੇ ਗਏ, ਇੱਕ ਜੀਤਾ ਹੁੰਦਾ ਤਾ ਗਿੱਲਾਂ ਦਾ।
1929 ਦਾ ਤੁਹਾਡਾ ਜਨਮ ਆ, ਤੇ ਜਦੋਂ 1947 ਨੂੰ ਦੇਸ਼ ਆਜ਼ਾਦ ਹੋਇਆ, ਉਦੋਂ ਤੁਹਾਡੀ ਉਮਰ ਕਿੰਨੀ ਸੀ?
17-18 ਕੁ ਸਾਲ ਦੀ ਸੀ।
17-18 ਸਾਲ ਦੀ ਉਮਰ ਜਾਨੂੰ ਕਹਿ ਦਈਏ ਆਪਾਂ, ਤੁਹਾਨੂੰ ਪੂਰੀ ਸੋਝੀ ਤੀ, ਪਰ ਮੈਨੂੰ ਇਹ ਦੱਸੋ ਵੀ ਜਦੋਂ ਪੰਜਾਬ ਇਕੱਠਾ ਸੀ, ਆ ਬਾਰਡਰ ਨਹੀਂ ਸੀ ਬਣਿਆ, ਉਦੋਂ ਆਪਸ ਦੇ ਵਿੱਚ ਪਿਆਰ ਕਿੱਦਾਂ ਦਾ ਹੁੰਦਾ ਸੀ? ਕੀ ਲੋੜ ਪਈ ਸੀ ਵੀ ਇਹ ਵੰਡਣ ਦੀ, ਵੀ ਪੰਜਾਬ ਨੂੰ ਵੰਡਣਾ ਪਿਆ?
ਇਹ ਤਾਂ ਹੁਣ ਅਫਸਰਾਂ ਨੂੰ ਪਤਾ ਜਾਣੀ, ਸਾਡਾ ਪਿਆਰ ਮੁਸਲਮਾਨਾਂ ਦੇ ਮੁੰਡਿਆਂ ਨਾਲ, ਅਸੀਂ ਖੇਲਦੇ ਰਹੇ ਹਾਂ, ਸਭ ਕੁਝ ਕਰਦੇ ਰਹੇ ਹਾਂ। ਸਾਡੇ ਕੋਲ ਘੁਲਦੇ ਵੀ ਰਹੇ, ਕੌਡੀ ਖੇਲਦੇ ਰਹੇ ਹਾਂ। ਅੱਛਾ। ਇਹਦਾ ਪਤਾ ਹੀ ਨਹੀਂ ਥਾ ਵੀ ਆਫਤ ਕਦ ਆ ਗਈ।
ਹੁਣ ਦੀਆਂ ਖੁਰਾਕਾਂ ਤੇ ਪੁਰਾਣੀਆਂ ਖੁਰਾਕਾਂ ਵਿੱਚ ਕੀ ਫਰਕ ਲੱਗਦਾ ਤੁਹਾਨੂੰ?
ਉਹ ਤਾਂ ਖੁਰਾਕ ਤੀ, ਉਹ ਤਾਂ ਦੇਖ ਮੈਸਾਂ ਦੇ ਛੋਲੇ ਖਾਣੇ ਅਸੀਂ, ਮੱਖਣੀ, ਦਹੀਂ ਸਾਤੇ ਖਾਏ ਨਹੀਂ ਤਾਂ ਦੁੱਧ ਪੀਣਾ ਰੱਜ ਕੇ। ਐਂ ਕਹਿੰਦੇ ਤੇ ਬੁੜ੍ਹੇ, ਜਿਹਨੇ ਦੁੱਧ ਵੇਚ ਲਿਆ, ਉਹਨੇ ਪੁੱਤ ਵੇਚ ਲਏ। ਹੁਣ ਤਾਂ ਦੁੱਧ ਪਰੇ ਗੁਜ਼ਾਰਾ ਲੋਕਾਂ ਦਾ।
ਇੱਕ ਤੁਸੀਂ ਪਹਿਲਾਂ ਗੀਤ ਗਾਇਆ ਸੀ ਕਿਸੇ ਦਾ, ਉਹ ਜਰਾ ਇੱਕ ਵਾਰ ਦੁਬਾਰਾ ਸੁਣਾ ਦਿਓ, ਜਿਹੜਾ ਤੁਸੀਂ ਬੋਲ।
ਉਹ ਤਾਂ ਜਲਸੇ ਵਾਲੇ ਗਾਇਆ ਕਰਦੇ।
ਕਿਆ ਗਾਇਆ ਕਰਦੇ ਹੁੰਦੇ ਤੇ ਜੀ?
ਉਹ ਕਹਿੰਦਾ, ਪੈਣ ਲੱਗੇ ਹੱਲੇ ਹਿੰਦੂ ਰੋੜੇ ਭੱਜ ਚੱਲੇ, ਛਾਲਾਂ ਖੂਹ 'ਚ ਮਾਰੀਆਂ, ਰੋੜਿਆਂ ਤੇ ਹੋ ਲਿਆ ਕੰਨਿਆ ਕੁਮਾਰੀਆਂ। ਹਾਂ। ਲੁੱਟਿਆ ਨਸਹਿਰਾ ਦਿਨ ਸਿਖਰ ਦੁਪਹਿਰਾ, ਛਾਲਾਂ ਖੂਹ 'ਚ ਮਾਰੀਆਂ, ਰੋੜਿਆਂ ਤੇ ਹੋ ਲਿਆ ਕੰਨਿਆ ਕੁਮਾਰੀਆਂ।
ਮਤਲਬ ਜਦੋਂ ਹੱਲੇ ਹੋਏ ਸੀ, ਤੁਸੀਂ ਉੱਥੇ ਕਿੱਥੇ ਸੀ ਜਦੋਂ ਵੰਡਿਆ ਗਿਆ? ਕਿਸ ਤਰ੍ਹਾਂ ਦੀ ਲੜਾਈਆਂ ਹੋਈਆਂ, ਤੁਸੀਂ ਦੇਖੀਆਂ?
ਪਿੰਡਾਂ 'ਚ ਹਾਂ, ਪਹਿਲਾਂ ਕਟਾਲਾ ਫੂਕਿਆ, ਫਿਰ ਸਰਹਾਣਾ ਫੂਕਿਆ। ਤੈਨੂੰ ਕਿੰਨੇ ਕੁ ਦੱਸ ਮੈਂ ਬੱਗ ਸਾਰੇ ਉਧਰ ਬਾਜ ਸਿਕੰਦਰ, ਫਿਰੋਜ਼ਪੁਰ, ਡੇਰਾ। ਫਿਰ ਤੇਰਾ ਸਾਹਿਬ ਭਲੇ ਜੰਡਾਲੀ, ਅਲੀਪੁਰ, ਮਾਨਕ ਮਾਜਰਾ।
ਜਿਹੜੀ ਸਿੱਖ, ਹਿੰਦੂ, ਮੁਸਲਮਾਨ ਆਪਸ 'ਚ ਵੈਰੀ ਬਣ ਗਏ ਤੇ ਫਿਰ ਉਸ ਟਾਈਮ?
ਬਣ ਗਏ ਪੂਰੇ।
ਪੂਰੀਆਂ ਲੜਾਈਆਂ ਹੋਈਆਂ ਫਿਰ, ਘਰ ਫੂਕਣ ਤੱਕ ਗਏ ਹੈਂ?
ਹਾਂ, ਘਰ ਫੂਕਿਆ ਲੋਕਾਂ ਦੇ। ਅੱਛਾ। ਮੁਸਲਮਾਨ ਤਾਂ ਹੱਥ ਹੀ ਨਹੀਂ ਚੱਕ ਹੋਇਆ ਕੋਈ।
ਨਹੀਂ, ਜਦੋਂ ਇਹ ਵੰਡ ਕਰੇ ਫਿਰ ਕਿਸ ਤਰ੍ਹਾਂ, ਮਤਲਬ ਕਿਆ ਕਰਿਆ ਵੀ ਇੱਧਰੋਂ ਮੁਸਲਮਾਨ ਭਾਈਚਾਰੇ ਨੂੰ ਠਾਲ ਕੇ ਉੱਧਰ ਭੇਜੇ ਵੀ ਤੁਸੀਂ ਉੱਧਰ ਜਾਓ?
ਹਾਂ, ਉਹ ਉੱਧਰ ਚਲੇ ਗਏ, ਜਿਹੜੇ ਸਾਡੇ ਉੱਧਰ ਬੈਠੇ ਤੇ ਉਹ ਇੱਧਰ ਆ ਗਏ।
ਜਾਣੀ ਇਹ ਤੁਹਾਨੂੰ ਚਾਹੀਦਾ ਸੀ ਵੀ ਇਹ ਲੋੜ ਜ਼ਿਆਦਾ ਜ਼ਰੂਰੀ ਸੀ ਵੀ ਇਹ ਪੰਜਾਬ ਨੂੰ ਦੋ ਭਾਗਾਂ 'ਚ ਵੰਡਣਾ ਦਾ?
ਬਈ ਇਹ ਸਾਨੂੰ ਹੁਣ ਅਸੀਂ ਅਨਪੜ੍ਹ ਤੇ ਸਾਨੂੰ ਨਹੀਂ ਇਹਨਾਂ ਗੱਲਾਂ ਦਾ ਕਿਆ ਪਤਾ।
ਅੱਛਾ, ਜਿਵੇਂ ਉੱਪਰ ਤੇ ਕਹਿੰਦੇ ਵੀ ਸਰਕਾਰ ਦਾ ਹੁਕਮ ਆ ਗਿਆ।
ਹਾਂ, ਬਸ।
ਵੀ ਮੰਨ ਲਓ, ਮੰਨ ਲਓ, ਹੈਂ।
ਹਾਂ, ਬਸ ਉਹ ਗੱਲ।
ਲੋਕਾਂ ਦਾ ਤਾਂ ਕੋਈ ਨਹੀਂ ਸਭ ਆਸ ਵਿੱਚ ਹੀ।
ਜਿਹੜੀ ਅੱਜ ਕੱਲ੍ਹ ਦੀਆਂ ਖੁਰਾਕਾਂ, ਤੁਹਾਨੂੰ ਕਿਆ ਲੱਗਦਾ ਇਹ ਪੁਰਾਣੀਆਂ ਖੁਰਾਕਾਂ ਨੂੰ ਟੱਕਰ ਦਿੰਦੀ ਹੈ?
ਹਾਂ।
ਜਦ ਸਪਰੇਅ ਹੁੰਦੀ ਤੀ?
ਹਾਂ, ਕੋਈ
ਯੂਰੀਆ ਪੈਂਦਾ ਤਾ?
ਉਹ ਮਖਾਂ ਨਾ ਯੂਰੀਆ, ਨਾ ਦਵਾਈ, ਨਾ ਜਾਣਦੇ ਤੇ। ਇਹ ਤਾਂ ਆਪਣੀ ਗਡਾਈ, ਹੱਥੀਂ ਗਡਾਈ ਕਰਨੀ, ਮਿਹਨਤ ਕਰਨੀ। ਆਪਣੇ ਹਲ ਵਾਹੁਣੇ, ਕਣਕਾਂ ਬੀਜਣੀਆਂ, ਮੱਕੀ ਬੀਜਣੀ, ਮਾਂਹ ਬੀਜਣੇ, ਛੋਲੇ ਬੀਜਣੇ, ਜਦ ਤਾਂ ਇਹ ਸਭ ਸਾਡੇ ਕੰਮ ਤੇ।
ਆਹੋ, ਖੇਤੀ ਹਲ ਨਾਲ ਹੁੰਦੀ ਤੀ, ਮੈਂ ਕਹਿੰਦਾ ਟਰੈਕਟਰ ਵੀ ਨਹੀਂ ਤੇ ਹੁੰਦੇ ਜਦ।
ਖਪੀਰ ਨਾਲ।
ਤੇ ਮੈਂ ਕਹਿੰਦਾ ਰੇਹ ਦਾ ਕੰਮ ਗੋਹੇ ਤੋਂ ਲੈ ਲੈਂਦੇ ਤੇ, ਹਨਾ?
ਹਾਂ, ਦੇਸੀ ਰੇਹ।
ਹੁਣ ਤਾਂ ਤੁਸੀਂ ਦੇਖ ਲਓ ਵੀ ਕਿੰਨਾ ਸਪਰੇਅ, ਯੂਰੀਆ, ਡਾਇਆ।
ਇਹ ਤਾਂ ਹੋਰ ਦਿਨ ਚੱਲੇ ਆ।
ਨਹੀਂ, ਹੁਣ ਤੁਹਾਡੇ ਹਿਸਾਬ ਨਾਲ ਇਹ ਪਾਣ ਦੇ ਨਾਲ ਜਿਹੜੀ ਫਸਲਾਂ ਜ਼ਹਿਰੀ ਹੋ ਗਈਆਂ?
ਸਭ ਕੁਝ ਜ਼ਹਿਰ ਆ, ਹੋਰ ਕਿਆ ਹੈ?
ਜਿਹੜਾ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਵੀ ਬਿਮਾਰੀਆਂ ਇੰਨੀਆਂ ਫੈਲ ਰਹੀਆਂ, ਉਹਦਾ ਕੀ ਕਾਰਨ ਆ?
ਔਰ ਦਵਾਈਆਂ ਦਾ। ਅੱਛਾ। ਜਦ ਕਿਸੇ ਨੂੰ ਨਾ ਕੈਂਸਰ ਸੁਣੀ ਦਾ ਤਾ, ਨਾ ਕੋਈ ਫੋੜਾ ਸੁਣੀ ਦਾ ਤਾ, ਨਾ ਕੋਈ ਹੋਰ ਬਿਮਾਰੀ ਸੁਣੀ। ਮਾੜਾ ਮੋਟਾ ਬੁਖਾਰ ਚੜ੍ਹ ਜਾਣਾ। ਕੁਨੈਨ ਕੋਈ ਫੌਜੀ ਆਇਆ, ਉਹਦੇ ਲੈ ਲੈਣੇ ਦੁੱਧ ਗੈਲ, ਭਾਈ ਗਰਮੀ ਕਰਦੀ ਹੈ।
ਨਹੀਂ, ਪੁਰਾਣੇ ਦੇਸੀ ਇਲਾਜ ਕਿਆ ਹੋਇਆ ਕਰਦੇ ਤੁਹਾਡੇ ਟਾਈਮ 'ਚ, ਜਾਂ ਡਾਕਟਰ ਨਹੀਂ ਤੇ ਹੁੰਦੇ?
ਜਦ ਉਹ ਹਕੀਮ ਤੇ। ਅੱਛਾ। ਸਾਡੇ ਬਿਸ਼ਨ ਦਾਸ ਹੁੰਦਾ ਤਾ।
ਜਦ ਢਿੱਡ ਦੁਖਦਾ ਤਾਂ ਕਿਆ ਖਾਇਆ ਕਰਦੇ ਤੇ ਫਿਰ?
ਜਮੈਣ।
ਅੱਛਾ। ਜੇ ਬੁਖਾਰ ਹੋਣਾ ਫੇਰ?
ਫਿਰ ਉਹ ਕਮੈਨ ਲੈ ਲੈਣੀ ਫੌਜੀ ਦੇ ਕਿਸੇ ਤੇ। ਅੱਛਾ। ਇਲਾਜ ਹੁੰਦੀ ਸੀ। ਉਹ ਕੁਨੈਨ ਕਹਿੰਦੇ ਤੇ ਉਹ ਗੋਲੀ ਲੈ ਲੈਣੀ, ਦੁੱਧ ਪੀ ਲੈਣਾ ਰੱਜ ਕੇ ਦੋ ਤਿੰਨ ਦਿਨ।
ਯਾਨੀ ਸਾਰੇ ਇਲਾਜ ਦੇਸੀ ਘਰ 'ਚ ਹੀ ਹੋ ਜਾਂਦੇ ਤੇ, ਹੈਂ?
ਜੀ ਹਾਂ, ਹੱਟੀਆਂ ਤੇ ਦਿਸ਼ਾਂ ਤੇ ਮਿਲ ਜਾਂਦੇ ਤੇ। ਸਾਡੇ ਪਿੰਡ ਢੇਰੂ ਬਾਹਮਣ ਦੀ ਹੱਟੀ ਤੀ, ਉਹਦੇ ਜਿਹੜਾ ਮਰਜ਼ੀ ਦਿਸ਼ਾਂ ਦਾ ਲੈ ਜਾ।
ਤੁਸੀਂ ਖੁਰਾਕ ਮਾ ਕਿਆ ਲਿਆ ਕਰਦੇ ਹੁੰਦੇ ਤੇ?
ਅਸੀਂ ਆਹੀ ਦੁੱਧ, ਘੀ, ਬੜੇ ਬਦਾਮ, ਕਾਜੂ ਕੂਜੂ ਇਹ ਰਗੜਨੇ। ਅੱਛਾ। ਅਸੀਂ ਦੁੱਧ ਘੀ ਦਾ ਉਹ ਥੋੜਾ
ਆ ਪ੍ਰੋਟੀਨ, ਵਿਟਾਮਿਨ?
ਵਿਟਾਮਿਨ ਜਦ ਕਿਹੜੇ ਤੇ ਸਾਡੇ ਜ਼ਮਾਨੇ ਚ, ਅਸੀਂ ਵਿਟਾਮਿਨ ਜਾਣਦੇ ਹੀ।
ਅੱਛਾ, ਅੱਜ ਕੱਲ੍ਹ ਤਾਂ ਕਹਿੰਦੇ ਬਹੁਤ ਚੱਲਦੇ ਆ ਨਾ ਇਹ ਪ੍ਰੋਡਕਟ।
ਬਈ ਸਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਐਵੇਂ ਝੂਠ ਬੋਲੀਏ।
ਅੱਛਾ।
ਹਾਂ।
ਨਹੀਂ, ਨਹੀਂ, ਉਹਨਾਂ ਟਾਈਮਾਂ ਮਾ ਨਹੀਂ ਤੇ ਹੈਗੇ ਆ। ਚਲੋ ਜੀ ਬਾਪੂ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਜਰੂਰ ਸਾਡੇ ਬਜ਼ੁਰਗਾਂ ਦੀਆਂ ਗੱਲਾਂ share ਕਰਿਓ ਜਿਨ੍ਹਾਂ ਨੇ ਦੇਖੀਆਂ। ਤੇ ਹੋਰ ਵੀ ਇੱਧਰ ਭਲਵਾਨ ਪਹੁੰਚ ਰਹੇ ਆ ਜੀ। ਅੱਜ ਅਸੀਂ ਆਏ ਹੋਏ ਆ ਪਿੰਡ ਬ੍ਰਾਹਮਣਾਂ ਦੀ ਬਾਸੀਆਂ।
ਹਾਂਜੀ।
ਤੇ ਨੇੜੇ ਚੁੰਨੀ, ਖਰੜ ਵੀ ਨੇੜੇ ਹੀ ਪੈ ਜਾਂਦਾ ਇੱਥੋਂ, ਤੇ ਜ਼ਿਲ੍ਹਾ ਮੋਹਾਲੀ ਆ ਇਹ। ਬਹੁਤ ਸੋਹਣਾ ਪਿੰਡ ਹੈ, ਇੱਥੇ ਕੁਸ਼ਤੀ ਦੰਗਲ ਹੋਣ ਜਾ ਰਿਹਾ ਜੀ ਗੁੱਗੇ ਜਾਹਰ ਪੀਰ ਦੀ ਕਿਰਪਾ ਦੇ ਨਾਲ। ਬ੍ਰਾਹਮਣਾਂ ਦੀ ਬਾਸੀਆਂ ਪਿੰਡ ਹੈ। ਤੇ ਜਰੂਰ ਸਾਰੇ ਵੀਡੀਓ ਨੂੰ share ਕਰ ਦਿਓ। ਤੇ ਮੈਂ ਵੀ ਅੱਜ ਕਮੈਂਟਰੀ ਕਰਨ ਲਈ ਇੱਥੇ ਆਇਆ ਹੋਇਆ। ਸੋ ਬੜਾ ਪਿਆਰ ਮਿਲਦਾ ਹੈ। ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਦੱਬ ਕੇ share ਕਰਿਓ ਜੀ। ਬਹੁਤ ਬਹੁਤ ਧੰਨਵਾਦ।